ਸਤਿ ਸ਼੍ਰੀ ਅਕਾਲ, ਪੀਬੀ ਬੱਤੀ nawanshahr ਦੇਖ ਰਹੇ ਹੋ ਸਾਥੀਓ। ਇੱਕ ਅਜਿਹੀ ਖਬਰ ਜੋ ਪੂਰੇ ਪੰਜਾਬ ਵਿੱਚ ਚਰਚਾ ਦਾ ਵਿਸ਼ਾ ਬਣੀ ਹੋਈ ਹੈ ਔਰ ਜਿਸ ਨੇ ਇੱਕ ਵਾਰ ਸਾਰਿਆਂ ਨੂੰ ਝੰਜੋੜ ਕੇ ਰੱਖ ਦਿੱਤਾ ਹੈ, ਉਹ ਖਬਰ ਦੀ ਹੁਣ ਘੁੰਡ ਚੁਕਾਈ ਹੋ ਗਈ ਹੈ। ਦੱਸਦੀ ਹੈ ਕਿ ਜਲੰਧਰ ਦੇ ਭੋਗਪੁਰ ਥਾਣੇ ਦੇ ਨੇੜੇ ਪਿੰਡ ਡੱਲਾ ਵਿੱਚ ਛੇ ਮਹੀਨੇ ਦੀ ਬੱਚੀ ਦੀ ਹੱਤਿਆ ਦੇ ਮਾਮਲੇ 'ਚ police ਨੇ ਉਸ ਦੇ ਹੀ ਨਾਨਾ ਨਾਨੀ ਨੂੰ ਗ੍ਰਿਫਤਾਰ ਕੀਤਾ ਹੈ। ਗ੍ਰਿਫਤਾਰ ਕੀਤੇ ਗਏ ਦੋਸ਼ੀਆਂ ਦੀ ਪਛਾਣ ਨਾਨੀ ਦਲਜੀਤ ਕੌਰ ਤੇ ਨਾਨਾ ਤਰਸੇਮ ਵਜੋਂ ਹੋਈ ਹੈ। police ਅਧਿਕਾਰੀ ਨੇ ਦੱਸਿਆ ਕਿ ਪਠਾਨਕੋਟ ਦੇ ਰਹਿਣ ਵਾਲੇ ਰਤਨ ਚੰਦ ਦੇ ਪੁੱਤਰ ਸੁਲਿੰਦਰ ਕੁਮਾਰ ਨੇ ਸ਼ਿਕਾਇਤ ਦਿੱਤੀ ਸੀ ਕਿ ਉਸ ਦੀ ਛੇ ਮਹੀਨੇ ਦੀ ਧੀ ਘਰੋਂ ਗੁੰਮ ਹੈ। ਸ਼ਿਕਾਇਤ ਦੇ ਆਧਾਰ ਤੇ police ਨੇ ਮਾਮਲਾ ਦਰਜ ਕੀਤਾ ਸੀ। ਜਾਂਚ ਦੌਰਾਨ ਗੱਲ ਸਾਹਮਣੇ ਆਈ ਸੀ ਕਿ ਬੱਚੀ ਨੂੰ ਉਸਦੇ ਨਾਨਾ ਨਾਨੀ ਨੇ ਹੀ ਮਾਰ ਕੇ ਟੋਲ ਪਲਾਜ਼ਾ ਨੇੜੇ ਇੱਕ ਢਾਬੇ ਦੇ ਪਿੱਛੇ ਸੁੱਟ ਦਿੱਤਾ ਸੀ। police ਨੇ ਬੱਚੀ ਦਾ ਸ਼ਵ ਜਿਹੜਾ ਆ ਉਹ ਬਰਾਮਦ ਕਰ ਲਿਆ। police ਅਨੁਸਾਰ ਸੁਲਿੰਦਰ ਦੀ ਸ਼ਾਦੀ ਡੇਢ ਦੋ ਸਾਲ ਪਹਿਲਾਂ ਤਰਸੇਮ ਸਿੰਘ ਦੀ ਧੀ ਮਨਿੰਦਰ ਕੌਰ ਨਾਲ ਹੋਈ ਸੀ। ਉਹਨਾਂ ਦੇ ਛੇ ਮਹੀਨੇ ਦੀ ਧੀ ਅਲੀਜਾ ਹੈ। ਪੰਦਰਾਂ ਦਿਨ ਪਹਿਲਾਂ ਸੁਲਿੰਦਰ ਆਪਣੀ ਪਤਨੀ ਤੇ ਬੇਟੀ ਨੂੰ ਆਪਣੇ ਸਹੁਰੇ ਘਰ ਛੱਡ ਕੇ ਆਇਆ ਸੀ। ਜਾਂਚ ਦੌਰਾਨ ਪਤਾ ਲੱਗਾ ਕਿ ਮਨਿੰਦਰ ਕੌਰ ਦੇ ਕਿਸੇ ਹੋਰ ਆਦਮੀ ਨਾਲ ਸੰਬੰਧ ਬਣ ਗਏ ਸਨ। ਕੁਝ ਦਿਨ ਪਹਿਲਾਂ ਉਹ ਆਪਣੇ ਪ੍ਰੇਮੀ ਨੂੰ ਵੀ ਲੈ ਕੇ ਘਰ ਆਈ ਸੀਗੀ। ਇਸ ਗੱਲ ਇਸ ਗੱਲ ਤੋਂ ਉਸਦੇ ਮਾਪੇ ਜਿਹੜੇ ਉਹ ਜਾਣੂ ਸਨ। ਮਨਿੰਦਰ ਕੌਰ ਰੱਖੜੀ ਦੇ ਦਿਨ ਛੇ ਮਹੀਨੇ ਦੀ ਧੀ ਨੂੰ ਆਪਣੇ ਪੇਕੇ ਛੱਡ ਕੇ ਆਪਣੇ ਪ੍ਰੇਮੀ ਨਾਲ ਭੱਜ ਗਈ ਸੀ, ਕਿਉਂਕਿ ਉਹ ਉਸ ਨਾਲ ਵਿਆਹ ਕਰਨਾ ਚਾਹੁੰਦੀ ਸੀ। ਤੇ ਜਿਹੜੇ ਨਾਨਾ ਨਾਨੀ ਸਨ ਉਹ ਇਸ ਛੋਟੀ ਜਿਹੀ ਬੱਚੀ ਦੀ ਦੇਖਭਾਲ ਕਰਦੇ ਤੰਗ ਆ ਗਏ ਸਨ। ਜਦੋਂ ਬੱਚੀ ਆਪਣੀ ਮਾਂ ਲਈ ਰੋਣ ਲੱਗੀ ਅਤੇ ਚੁੱਪ ਨਾ ਹੋਈ ਤਾਂ ਗੁੱਸੇ ਵਿੱਚ ਆ ਕੇ ਨਾਨਾ ਨਾਨੀ ਨੇ ਉਸ ਦੀ ਹੱਤਿਆ ਕਰ ਦਿੱਤੀ। ਗ੍ਰਿਫਤਾਰ ਕੀਤੇ ਗਏ ਦੋਵੇਂ ਦੋਸ਼ੀਆਂ ਨੇ ਅਪਰਾਧ ਕਬੂਲ ਕਰ ਲਿਆ। police ਨੇ ਦੋਵਾਂ ਨੂੰ ਅਦਾਲਤ ਵਿੱਚ ਪੇਸ਼ ਕੀਤਾ ਹੈ, ਜਿੱਥੇ ਉਹ ਦੋ ਦਿਨ ਦੇ ਰਿਮਾਂਡ ਤੇ ਉਹਨਾਂ ਨੂੰ ਭੇਜਿਆ ਗਿਆ। ਇਸ ਮਾਮਲੇ ਵਿੱਚ ਮਨਿੰਦਰ ਕੌਰ ਨੂੰ ਵੀ police ਨੇ ਕਾਬੂ ਕਰ ਲਿਆ ਅਤੇ ਉਸ ਤੋਂ ਵੀ ਪੁੱਛਗਿੱਛ ਕੀਤੀ ਜਾ ਰਹੀ ਹੈ ਅਤੇ ਹੋਰ ਵੱਡੇ ਖੁਲਾਸੇ ਹੋਣ ਦੀ ਸੰਭਾਵਨਾ ਹੈ।
ਮਿਤੀ ਤੇਰਾਂ ਤਰੀਕ ਨੂੰ ਇੱਕ ਸ਼ੈਲਿੰਦਰ ਸਿੰਘ ਨਾਮ ਦਾ ਵਿਅਕਤੀ ਹੈ, ਜੋ ਪਠਾਨਕੋਟ ਦਾ ਬੇਸਿਕਲੀ ਰਹਿਣ ਵਾਲਾ ਹੈ। ਉਹਨੇ ਇੱਕ ਕੰਪਲੇਂਟ ਦਾਇਰ ਕਰਾਈ ਸੀਗੀ ਥਾਣਾ ਭੋਗਪੁਰ ਵਿਖੇ ਕਿ ਉਹਦੀ ਛੇ ਮਹੀਨੇ ਦੀ ਬੱਚੀ ਹੈ ਜਿਹੜੀ ਉਹ ਘਰੋਂ ਜਿਹੜੀ ਹੈ ਉਹ ਗਾਇਬ ਆ, ਮਿਲ ਨਹੀਂ ਰਹੀ। ਜਿਹਦੇ ਸੰਬੰਧ ਵਿੱਚ ਥਾਣਾ ਭੋਗਪੁਰ ਵਿਖੇ ਕੇਸ ਰਜਿਸਟਰ ਕੀਤਾ ਗਿਆ ਸੀਗਾ ਔਰ ਕੇਸ ਰਜਿਸਟਰ ਕਰਨ ਤੋਂ ਬਾਅਦ ਜਿਹੜੀ ਉਹਦੀ ਇਨਵੈਸਟੀਗੇਸ਼ਨ ਜਿਹੜੀ ਫਰਦਰ ਅਸੀਂ ਸਟਾਰਟ ਕੀਤੀ। ਫਰਦਰ ਇਨਵੈਸਟੀਗੇਸ਼ਨ ਦੇ ਵਿੱਚ ਸਾਨੂੰ ਪਤਾ ਲੱਗਾ ਕਿ ਇਹ ਜਿਹੜੀ ਪੰਜ ਛੇ ਸਾਲ ਦੀ ਬੱਚੀ ਸੀਗੀ, ਇਸ ਦਾ ਇਹਦੇ ਨਾਨਾ ਅਤੇ ਨਾਨੀ ਨੇ ਜਿਹੜਾ ਉਹ ਕਤਲ ਕਰਕੇ ਜਿਹੜੀ ਡੈੱਡ ਬੋਡੀ ਸੀਗੀ ਉਹ ਟੋਲ ਪਲਾਜ਼ਾ ਭੋਗਪੁਰ ਜਿਹੜਾ ਹੈਗਾ ਸਾਈਡ ਉੱਥੇ ਇੱਕ ਸਟਾਰ ਢਾਬਾ ਹੈਗਾ, ਉਹਦੇ ਪਿਛਲੇ ਪਾਸੇ ਜਿਹੜੀ ਉਹ ਸੁੱਟ ਆਏ ਸੀਗੇ। ਜਿਹਦੇ ਸੰਬੰਧ ਵਿੱਚ ਅਸੀਂ ਇਹਦਾ ਲੜਕੀ ਦਾ ਜਿਹੜਾ ਨਾਨਾ ਅਤੇ ਨਾਨੀ ਹੈਗੀ ਹੈ ਉਹਨੂੰ ਅਸੀਂ ਅਰੈਸਟ ਕਰ ਲਿਆ। ਉਹਨਾਂ ਨੇ ਆਪਣਾ ਜਿਹੜਾ ਗਵਾਹ ਗੁਨਾਹ ਹੈ ਉਹ ਕਬੂਲ ਕਰ ਲਿਆ ਹੈਗਾ ਔਰ ਇਹਨਾਂ ਦਾ ਅਸੀਂ ਕੱਲ੍ਹ ਜਿਹੜਾ ਦੋ ਦਿਨ ਦਾ ਰਿਮਾਂਡ ਲਿਆ ਹੈਗਾ, ਉਹ ਸਾਡੇ ਕੋਲ ਰਿਮਾਂਡ 'ਤੇ ਹੈ। ਇਹ ਤਹਿਕੀਕਾਤ ਤੋਂ ਇਹ ਗੱਲ ਸਾਹਮਣੇ ਆਈ ਸੀ ਕਿ ਜਿਹੜੀ ਸੁਲਿੰਦਰ ਹੈਗਾ ਉਹਦੀ ਜਿਹੜੀ ਘਰਵਾਲੀ ਹੈਗੀ ਆ ਉਹਦੇ ਚਾਰ ਵਿਆਹ ਹੋਏ ਸੀਗੇ ਤੇ ਉਹ ਆਪਣੇ ਇੱਥੇ ਪੇਕੇ ਘਰ ਜਿਹੜੀ ਆ ਉਹ ਰਹਿਣ ਵਾਸਤੇ ਆਈ ਸੀਗੀ। ਉਹਦਾ ਪਹਿਲਾਂ ਵੀ ਇੱਕ ਅੱਠ ਸਾਲ ਦੀ ਬੱਚੀ ਜਿਹੜੀ ਹੈਗੀ ਆ, ਤੇ ਇਹ ਵਿਆਹ ਜਿਹੜੇ ਚਾਰ ਹੋਏ ਸੀਗੇ, ਉਸ ਤੋਂ ਬਾਅਦ ਇਹਦੇ ਜਿਹੜੇ ਮਦਰ ਫਾਦਰ ਆ ਲੜਕੀ ਦੇ, ਉਹਨਾਂ ਨੂੰ ਪਤਾ ਲੱਗਿਆ ਸੀਗਾ ਵੀ ਇਹ ਇਹਦੇ ਕਿਸੇ ਹੋਰ ਲੜਕੇ ਦੇ ਨਾਲ ਰਿਲੇਸ਼ਨ ਹੋ ਗਿਆ ਆ। ਉਹ ਇਸ ਚੀਜ਼ ਤੋਂ ਤੰਗ ਪਰੇਸ਼ਾਨ ਸੀਗੇ ਕਿ ਪਹਿਲਾਂ ਜਿਹੜੀ ਇੱਕ ਲੜਕੀ ਹੈਗੀ ਆ ਉਹ ਵੀ ਅਸੀਂ ਅ, ਪਾਲ ਰਹੇ ਹਾਂ, ਇੱਕ ਇਹ ਲੜਕੀ ਹੋ ਗਈ ਹੈਗੀ ਆ, ਇਹ ਵੀ ਅਸੀਂ ਪਾਲਾਂਗੇ। ਤੇ ਇਸ ਕਰਕੇ ਉਹਨਾਂ ਨੇ ਤੰਗੀ ਦੇ ਵਿੱਚ ਆ ਕੇ ਜਿਹੜਾ ਉਹ ਆਪਣੀ ਦੋਹਤੀ ਦਾ ਜਿਹੜਾ ਕਤਲ ਕਰਕੇ ਜਿਹੜੀ ਹੈ ਡੈੱਡ ਬੋਡੀ ਸੱਟੀ।
ਕਿੰਨੀ ਏਜ ਸੀ ਇਹਨਾਂ ਦੀ ਬਜ਼ੁਰਗ ਜਿਹੜੇ?
ਇਹ ਬਜ਼ੁਰਗ ਦੀ ਕੋਈ ਅਠਾਹਠ ਸਾਲ ਦੀ ਸੀਗੀ ਤੇ ਉਹਦੀ ਜਿਹੜੀ ਵਾਈਫ ਹੈ ਉਹਦੀ ਛਿਆਹਠ ਸਾਲ ਦੀ ਸੀ।
ਤੇ ਜੇ ਗੱਲ ਕਰੀਏ, ਬੱਚੀ ਜਿਹੜੀ ਪਹਿਲਾਂ ਅੱਠ ਸਾਲ ਦੀ ਹੈਗੀ, ਉਹ ਪਹਿਲਾਂ ਤੋਂ ਨਾਨਕੇ ਰਹਿ ਰਹੀ ਸੀ ਜਾਂ ਫਿਰ?
ਉਹ ਪਹਿਲਾਂ ਤੋਂ ਨਾਨਕੇ ਰਹਿ ਰਹੀ ਸੀ, ਉਹਦੀ ਦੇਖਭਾਲ ਵੀ ਇਹੀ ਕਰਦੇ ਸੀ, ਨਾਨੀ ਨਾਨਾ ਕਰਦੇ ਸੀ।
ਤੇ ਜਿਹੜੀ ਮਦਰ ਬੱਚੀ ਦੀ ਜਿਹੜੀ ਹੁਣ ਚਲੀ ਗਈ ਤੇ ਉਹ ਉਹ ਆਪਣਾ ਕਹਿੰਦੇ ਰੱਖੜੀ ਬੰਨ੍ਹਣ ਲਈ ਆਈ ਸੀ?
ਇੱਥੇ ਦਸ ਬਾਰਾਂ ਦਿਨ ਤੋਂ ਆ ਕੇ ਰਹਿ ਰਹੀ ਸੀ ਆਪਣੇ ਪੇਕੇ ਘਰ, ਤੇ ਉਸ ਦਿਨ ਵੀ ਕੋਈ ਲੜਕਾ ਇਹਨੇ ਆਪਣਾ ਪਤਾ ਲੱਗਾ ਵੀ ਉਹ ਲੈ ਕੇ ਆਈ ਸੀਗੀ ਕਿਸੇ ਬਾਹਰਲੇ ਲੜਕੇ ਨੂੰ, ਕਹਿ ਰਹੀ ਸੀ ਵੀ ਇਹ ਮੇਰੇ ਘਰ ਵਾਲੇ ਦਾ ਕੋਈ ਰਿਸ਼ਤੇਦਾਰ ਹੈਗਾ, ਤੇ ਉਹ ਵੀ ਉਸ ਦਿਨ ਉਹਦੇ ਘਰ ਰਿਹਾ ਸੀਗਾ। ਪਰ ਇਹ ਇਹਦੇ ਪੇਰੈਂਟਸ ਨੂੰ ਉਸ ਦਿਨ ਵੀ ਇਹਦਾ ਬਾਰੇ ਪਤਾ ਲੱਗ ਗਿਆ ਸੀਗਾ ਵੀ ਇਹ ਜਿਹੜਾ ਲੜਕਾ ਹੈਗਾ ਕੋਈ ਇਹਨਾਂ ਦਾ ਰਿਸ਼ਤੇਦਾਰ ਨਹੀਂ ਹੈਗਾ, ਕੋਈ ਗਲਤ ਲੜਕਾ ਹੀ ਸੀਗਾ ਜਿਹਦੇ ਨਾਲ ਇਹ ਰਾਤ ਰਹੀ ਸੀਗੀ। ਤੇ ਉਹ ਲੜਕੀ ਲੜਕਾ ਜਿਹੜੇ ਉਹ ਸਵੇਰੇ ਅਰਲੀ ਇਨ ਦਾ ਮਾਰਨਿੰਗ ਚਲੇ ਗਏ ਸੀਗੇ। ਉਸ ਤੋਂ ਬਾਅਦ ਇਹਨਾਂ ਨੇ ਇਹ ਜਿਹੜਾ ਵਰਕ ਕੀਤਾ।
ਤਾਂ ਹੁਣ ਜਿਹੜਾ ਹੈ, ਇਹਦੇ ਮਦਰ ਤੇ ਵੀ ਕੋਈ ਕਾਰਵਾਈ ਕਰ ਰਹੇ ਜਾਂ ਮਾਮਲੇ 'ਚ ਸ਼ਾਮਿਲ ਤਫਤੀਸ਼?
ਉਹ ਤਫਤੀਸ਼ ਦੇ ਵਿੱਚ ਲੈ ਕੇ ਆਵਾਂਗੇ, ਜੇ ਉਹਦੇ ਖਿਲਾਫ ਕੋਈ ਅਹ, ਆਈ ਗੱਲ ਨੋਟਿਸ ਦੇ ਵਿੱਚ ਗੈਰ ਕਾਨੂੰਨੀ ਤਾਂ ਉਹਦੇ ਖਿਲਾਫ ਹੀ ਕਾਰਵਾਈ।
ਐਗਜ਼ੈਕਟ ਜਿਹੜਾ ਮਰਡਰ ਕੀਤਾ ਕਿੱਦਾਂ ਗਿਆ ਹੈਗਾ?
ਗਲਾ ਘੁੱਟ ਕੇ।
ਨਿਸ਼ਾਨ ਵਗੈਰਾ ਮਿਲਿਆ?
ਹਾਂ, ਉਹ ਸਾਰੀ ਮੈਡੀਕਲ ਰਿਪੋਰਟ ਹੈਗੀ।
ਕੀ ਮਾਮਲਾ ਕੀ ਮਾਮਲਾ ਦਰਜ ਕੀਤਾ?
ਪੋਸਟਮਾਰਟਮ
ਮਰਡਰ ਦਾ ਕੇਸ ਰਜਿਸਟਰ ਕੀਤਾ ਹੈ, ਉਹਦੀ ਤਹਿਕੀਕਾਤ ਕਰ ਰਹੇ ਸੀ।
ਪੋਸਟਮਾਰਟਮ ਪੋਸਟਮਾਰਟਮ।
ਹਾਂਜੀ, ਪੋਸਟਮਾਰਟਮ ਜਿਹੜਾ ਹੈਗਾ ਉਹ ਜਿਹੜਾ ਟੀਮ ਬਣਾ ਕੇ, ਜਿਹੜੇ ਡਾਕਟਰਸ ਦੀ ਟੀਮ ਬਣਾ ਕੇ ਉਹ ਤੋਂ ਕਰਾਓ। Thank you sir.